ਸਤਿ ਸ੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਪੱਬਾਂ ਭਾਰ ਹੈ, ਤਾਂ ਉੱਥੇ ਹੀ ਰਾਤ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਨਾਈਟ ਡੋਮੀਨੇਸ਼ਨ ਆਪਰੇਸ਼ਨ ਹੈ ਜਿਹੜਾ ਚਲਾਇਆ ਗਿਆ। ਇਹ ਆਪਰੇਸ਼ਨ ਸਮਾਜ ਦੇ ਵਿੱਚ ਨਸ਼ਾ ਤੇ ਅਪਰਾਧਿਕ ਗਤੀਵਿਧੀਆਂ ਨੂੰ ਲੈ ਕੇ ਚਲਾਇਆ ਗਿਆ, ਜਿਸ ਦੀ ਅਗਵਾਈ SSP ਅਤੇ DSP ਦੇ ਵੱਲੋਂ ਕੀਤੀ ਗਈ। ਪੂਰੇ ਜ਼ਿਲ੍ਹੇ ਦੇ ਵਿੱਚ ਹਰ ਤਰ੍ਹਾਂ ਦੇ ਵਾਹਨ ਦੀ ਜਿਹੜੀ ਹੈ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ। ਪੁਲਿਸ ਦੇ ਵੱਲੋਂ ਪੇਸ ਨਾਮ ਦੀ ਇੱਕ ਐਪ ਦਾ ਜਿਹੜਾ ਸਹਾਰਾ ਲਿਆ ਗਿਆ। ਉਸ ਐਪ ਦੇ ਜ਼ਰੀਏ ਦੇਖਿਆ ਗਿਆ ਕਿ ਵਾਹਨ ਕਿਸ ਦੇ ਨਾਮ ਰਜਿਸਟਰਡ ਹੈ, ਜਿਹੜਾ ਵਾਹਨ ਨੂੰ ਚਲਾ ਰਿਹਾ ਚਾਲਕ ਇਹ ਉਸੇ ਦਾ ਹੀ ਹੈ, ਕਿਤੇ ਕੋਈ ਚੋਰੀ ਦਾ ਤਾਂ ਨਹੀਂ, ਕਿਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਰਾਤ ਦੇ ਟਾਈਮ ਹੁੰਦੀਆਂ ਨੇ ਜਾਂ ਹੋ ਰਹੀਆਂ ਨੇ, ਉਸ ਦੇ ਉੱਪਰ ਸਾਰੀ ਜਿਹੜੀ ਨਿਗਾਹ ਰੱਖੀ ਗਈ ਪੁਲਿਸ ਦੇ ਵੱਲੋਂ। ਪੁਲਿਸ ਦੇ ਵੱਲੋਂ ਜਿਹੜਾ ਇਹ ਆਪਰੇਸ਼ਨ ਹੈ ਪੂਰੀ ਰਾਤ ਚਲਾਇਆ ਗਿਆ। ਪੂਰੇ ਜ਼ਿਲ੍ਹੇ ਦੀ ਜਿਹੜੀ ਚੰਗੀ ਤਰ੍ਹਾਂ ਤਹਿਕੀਕਾਤ ਹੈ, ਚੈਕਿੰਗ ਕੀਤੀ ਗਈ, ਤਾਂ ਉੱਥੇ ਹੀ PCR ਦੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਏਰੀਆ ਦੇ ਵਿੱਚ ਗਸ਼ਤ ਕੀਤੀ ਗਈ। ਨਸ਼ੇ ਨੂੰ ਲੈ ਕੇ ਇਹ ਸਾਰਾ ਜਿਹੜਾ ਆਪਰੇਸ਼ਨ ਹੈ ਪੰਜਾਬ ਪੁਲਿਸ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਵਿੱਢਿਆ ਹੋਇਆ। ਬਹੁਤ ਜ਼ਿਆਦਾ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ, ਬਹੁਤ ਜ਼ਿਆਦਾ ਜਿਹੜਾ ਕ੍ਰਾਈਮ ਹੈ ਉਹ ਵੱਧ ਰਿਹਾ। ਕ੍ਰਾਈਮ ਨੂੰ ਨੱਥ ਪਾਉਣ ਦੇ ਲਈ ਪੁਲਿਸ ਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਪਰੇਸ਼ਨ ਆ ਉਹ ਕੀਤੇ ਜਾ ਰਹੇ ਨੇ। ਤਾਂ ਮੁਕਤਸਰ ਸਾਹਿਬ ਦੇ ਵਿੱਚ ਪੁਲਿਸ ਪੂਰੀ ਪੱਬਾਂ ਭਾਰ ਹੈ। ਸਾਰੇ ਹੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੂਰੀ ਸਖਤਾਈ ਦੇ ਨਾਲ ਹਰ ਇੱਕ ਵਾਹਨ ਤੇ ਹਰ ਇੱਕ ਜਿਹੜੀ ਗਤੀਵਿਧੀ ਹੈ ਸ਼ਰਾਰਤੀ ਅਨਸਰਾਂ ਦੀ ਇਹ ਜਾਂ ਸਮਾਜ ਵਿਰੋਧੀਆਂ ਦੀ, ਜਿਹੜੇ ਸ਼ੱਕੀ ਵਿਅਕਤੀ ਉਹਨਾਂ ਨੂੰ ਲੱਗਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਰੋਕ ਕੇ ਚੈੱਕ ਕੀਤਾ ਗਿਆ। ਬਹੁਤ ਸਖਤੀ ਦੇ ਨਾਲ ਪੁਲਿਸ ਦੇ ਵੱਲੋਂ ਇਹ ਜਿਹੜਾ ਐਕਸ਼ਨ ਹੈ ਰਾਤ ਮੁਕਤਸਰ ਦੇ ਵਿੱਚ ਕੀਤਾ ਗਿਆ। ਸ਼੍ਰੀ ਮੁਕਤਸਰ ਸਾਹਿਬ ਵਿਖੇ ਪੁਲਿਸ ਵੱਲੋਂ ਰਾਤ ਸਮੇਂ ਨਸ਼ਾ ਤਸਕਰੀ ਅਤੇ ਅਪਰਾਧਿਕ ਗਤੀਵਿਧੀਆਂ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਗਈ। SSP doctor ਅਖਿਲ ਚੌਧਰੀ ਦੀ ਹਦਾਇਤ ਤੇ ਪੂਰੇ ਜ਼ਿਲ੍ਹੇ 'ਚ ਨਾਈਟ ਡੋਮੀਨੇਸ਼ਨ ਚੈਕਿੰਗ ਮੁਹਿੰਮ ਚਲਾਈ ਗਈ, ਜਿਸ ਤਹਿਤ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੁਹਿੰਮ ਦੀ ਅਗਵਾਈ DSP D Ramanpreet Singh Gill ਨੇ ਕੀਤੀ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ, ਰੋਡਾਂ ਅਤੇ ਹੋਰ ਸੰਵੇਦਨਸ਼ੀਲ ਥਾਵਾਂ ਤੇ ਨਾਕਾਬੰਦੀ ਕਰਦਿਆਂ ਪੁਰਾਣੇ ਜਾਂ ਲਾਵਾਰਿਸ ਵਾਹਨਾਂ ਦੀ ਜਾਂਚ ਕੀਤੀ। ਚੈਕਿੰਗ ਦੌਰਾਨ ਪੁਲਿਸ ਨੇ ਪੇਸ ਨਾਮ ਦੀ ਇੱਕ ਐਪ ਦਾ ਸਹਾਰਾ ਲਿਆ, ਜਿਸ ਤੋਂ ਪਤਾ ਲਗਾਇਆ ਜਾ ਸਕਦਾ ਹੈ ਕਿ ਇਹ ਵਾਹਨ ਹੈ ਜਿਹੜਾ ਚਾਲਕ ਵਿਅਕਤੀ ਦਾ ਹੀ ਹੈ ਜਾਂ ਕੋਈ ਚੋਰੀ ਦਾ ਵਾਹਨ ਤਾਂ ਨਹੀਂ। ਸ਼ੱਕੀ ਵਿਅਕਤੀਆਂ ਅਤੇ ਸ਼ੱਕੀ ਵਾਹਨਾਂ ਦੇ ਉੱਪਰ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਦੀ ਜਿਹੜੀ ਹੈ ਜਾਂਚ ਵੱਡੇ ਪੱਧਰ ਤੇ ਕੀਤੀ ਗਈ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਤਸਕਰੀ ਜਾਂ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸੇ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਪੁਲਿਸ ਹਰ ਪਲ ਜਾਗਰੂਕ ਹੈ ਅਤੇ ਅਜਿਹੀਆਂ ਮੁਹਿੰਮਾਂ ਨੂੰ ਭਵਿੱਖ ਦੇ ਵਿੱਚ ਲਗਾਤਾਰ ਚਲਾਏਗੀ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪੂਰੀ ਜਿਹੜੀ ਚੈੱਕ ਤਹਿਕੀਕਾਤ ਉਹ ਕੀਤੀ ਜਾ ਰਹੀ ਹੈ। ਲਗਾਤਾਰ ਰਾਤ ਇਹ ਆਪਰੇਸ਼ਨ ਚਲਾਇਆ ਗਿਆ। ਪੰਜਾਬ ਪੁਲਿਸ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰਾਤ ਭਰ ਜਿਹੜੀ ਨਾਈਟ ਡੋਮੀਨੇਸ਼ਨ ਮੁਹਿੰਮ ਹੈ ਉਹ ਚਲਾਈ ਗਈ। ਨਸ਼ਾ ਅਤੇ ਅਪਰਾਧਿਕ ਗਤੀਵਿਧੀਆਂ ਦੇ ਖਿਲਾਫ ਇਹ ਜਿਹੜੀ ਮੁਹਿੰਮ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਜਿਹੜੀ ਮੁਹਿੰਮ ਹੈ ਉਹ ਰਾਤ ਮੁਕਤਸਰ ਸਾਹਿਬ ਦੇ ਵਿੱਚ ਚਲਾਈ ਗਈ। ਇਸ ਮੌਕੇ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ, ਆਓ ਤੁਸੀਂ ਵੀ ਸੁਣੋ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਰਾਤ ਦੀ ਜਿਹੜੀ ਅੱਜ ਸਪੈਸ਼ਲ ਨਾਈਟ ਡੋਮੀਨੇਸ਼ਨ ਕੀਤੀ ਜਾ ਰਹੀ ਹੈ ਜੀ। ਵੈਸੇ ਤਾਂ ਇਹ ਸਾਡਾ ਰੈਗੂਲਰ ਕੋਰਸ ਹੈ, ਜੋ ਵੀ ਰਾਤ ਦੇ ਸਮੇਂ ਅਨਸੁਖਾਵੇਂ, ਅਨਵਾਂਟਡ ਜਿਹੜੇ ਐਲੀਮੈਂਟਸ ਹੈਗੇ ਸੁਸਾਇਟੀ ਦੇ, ਜਿਹੜੇ ਘੁੰਮ ਰਹੇ ਹੈ, ਕ੍ਰਾਈਮ ਨੂੰ ਕਰਨ ਦੇ ਤਾਕ ਦੇ ਵਿੱਚ ਘੁੰਮ ਰਹੇ ਹੁੰਦੇ ਆ, ਸੋ ਸਪੈਸ਼ਲ ਇਸ ਤਰ੍ਹਾਂ ਦੀ ਚੈਕਿੰਗਸ ਦੁਆਰਾ ਅਸੀਂ ਇਹਨਾਂ ਨੂੰ ਅਕਸਰ ਹੀ ਨੈਬ ਕਰਨ ਲਈ ਇਹ ਜਿਹੀ ਚੈਕਿੰਗਸ ਕਰਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਸਪੈਸ਼ਲ ਜਿਹੜੀ ਨਾਈਟ ਚੈਕਿੰਗ ਕਰ ਰਹੇ ਹਾਂ ਤੇ ਉਹਦੇ ਦੌਰਾਨ ਤੁਸੀਂ ਦੇਖ ਰਹੇ ਹੋਵੋਗੇ ਕਿ ਪੁਲਿਸ ਪਾਰਟੀ ਚੈਕਿੰਗਸ ਵੀ ਕਰ ਰਹੀ ਹੈ, ਵਹੀਕਲਸ ਦੀ ਚੈਕਿੰਗ ਹੋ ਰਹੀ ਹੈ, ਜਿਹੜੇ ਕੋਈ ਸ਼ੱਕੀ ਹੈ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਸੋ ਉਸੇ ਅਕੋਰਡਿੰਗਲੀ ਜੋ ਵੀ ਬਣਦਾ ਐਪਰੋਪ੍ਰੀਏਟ ਲੀਗਲ ਐਕਸ਼ਨ ਉਹਨਾਂ ਤੇ ਕੀਤਾ ਜਾ ਰਿਹਾ। ਸੋ ਮੈਂ ਮੁਕਤਸਰ ਵਾਸੀਆਂ ਨੂੰ ਇਸ ਮੈਸੇਜ ਦੇ ਰਾਹੀਂ ਇਹ ਵੀ ਸੁਨੇਹਾ ਲਾਉਣਾ ਚਾਹੁੰਦਾ ਕਿ ਉਹ ਬਿਲਕੁਲ ਨਿਸ਼ਚਿੰਤ ਰਹਿਣ। ਜੋ ਮੁਕਤਸਰ ਪੁਲਿਸ ਹੈ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਰਹਿਨੁਮਾਈ ਹੇਠ ਵਰਕ ਕਰ ਰਹੀ ਹੈ ਤੇ ਦਿਨ ਰਾਤ ਤੁਹਾਡੀ ਸੁਰੱਖਿਆ ਲਈ ਕੰਮ ਕਰ ਰਹੀ ਹੈ। ਮੁਕਤਸਰ ਵਾਸੀਆਂ ਦੀ ਸੇਫਟੀ ਲਈ ਲਗਾਤਾਰ ਜਿਹੜੀ ਹੈ ਮੁਕਤਸਰ ਪੁਲਿਸ ਕੰਮ ਕਰ ਰਹੀ ਹੈ।
ਉਹ ਵੱਧ ਰਿਹਾ ਕ੍ਰਾਈਮ ਨੂੰ ਨੱਥ ਪਾਉਣ ਦੇ ਲਈ ਪੁਲਿਸ ਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਪਰੇਸ਼ਨ ਆ ਉਹ ਕੀਤੇ ਜਾ ਰਹੇ ਨੇ। ਤਾਂ ਮੁਕਤਸਰ ਸਾਹਿਬ ਦੇ ਵਿੱਚ ਪੁਲਿਸ ਪੂਰੀ ਪੱਬਾਂ ਭਾਰ ਹੈ। ਸਾਰੇ ਹੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੂਰੀ ਸਖਤਾਈ ਦੇ ਨਾਲ ਹਰ ਇੱਕ ਵਾਹਨ ਤੇ ਹਰ ਇੱਕ ਜਿਹੜੀ ਗਤੀਵਿਧੀ ਹੈ ਸ਼ਰਾਰਤੀ ਅਨਸਰਾਂ ਦੀ ਇਹ ਜਾਂ ਸਮਾਜ ਵਿਰੋਧੀਆਂ ਦੀ, ਜਿਹੜੇ ਸ਼ੱਕੀ ਵਿਅਕਤੀ ਉਹਨਾਂ ਨੂੰ ਲੱਗਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਰੋਕ ਕੇ ਚੈੱਕ ਕੀਤਾ ਗਿਆ। ਬਹੁਤ ਸਖਤੀ ਦੇ ਨਾਲ ਪੁਲਿਸ ਦੇ ਵੱਲੋਂ ਇਹ ਜਿਹੜਾ ਐਕਸ਼ਨ ਹੈ ਰਾਤ ਮੁਕਤਸਰ ਦੇ ਵਿੱਚ ਕੀਤਾ ਗਿਆ। ਸ਼੍ਰੀ ਮੁਕਤਸਰ ਸਾਹਿਬ ਵਿਖੇ ਪੁਲਿਸ ਵੱਲੋਂ ਰਾਤ ਸਮੇਂ ਨਸ਼ਾ ਤਸਕਰੀ ਅਤੇ ਅਪਰਾਧਿਕ ਗਤੀਵਿਧੀਆਂ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਗਈ। ਐਸਐਸਪੀ ਡਾਕਟਰ ਅਖਿਲ ਚੌਧਰੀ ਦੀ ਹਦਾਇਤ ਤੇ ਪੂਰੇ ਜ਼ਿਲ੍ਹੇ 'ਚ ਨਾਈਟ ਡੋਮੀਨੇਸ਼ਨ ਚੈਕਿੰਗ ਮੁਹਿੰਮ ਚਲਾਈ ਗਈ, ਜਿਸ ਤਹਿਤ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੁਹਿੰਮ ਦੀ ਅਗਵਾਈ DSP ਡੀ ਰਮਨਪ੍ਰੀਤ ਸਿੰਘ ਗਿੱਲ ਨੇ ਕੀਤੀ। ਪੁਲਿਸ ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ, ਰੋਡਾਂ ਅਤੇ ਹੋਰ ਸੰਵੇਦਨਸ਼ੀਲ ਥਾਵਾਂ ਤੇ ਨਾਕਾਬੰਦੀ ਕਰਦਿਆਂ ਪੁਰਾਣੇ ਜਾਂ ਲਾਵਾਰਿਸ ਵਾਹਨਾਂ ਦੀ ਜਾਂਚ ਕੀਤੀ। ਚੈਕਿੰਗ ਦੌਰਾਨ ਪੁਲਿਸ ਨੇ ਪੇਸ ਨਾਮ ਦੀ ਇੱਕ ਐਪ ਦਾ ਸਹਾਰਾ ਲਿਆ, ਜਿਸ ਤੋਂ ਪਤਾ ਲਗਾਇਆ ਜਾ ਸਕਦਾ ਹੈ ਕਿ ਇਹ ਵਾਹਨ ਹੈ ਜਿਹੜਾ ਚਾਲਕ ਵਿਅਕਤੀ ਦਾ ਹੀ ਹੈ ਜਾਂ ਕੋਈ ਚੋਰੀ ਦਾ ਵਾਹਨ ਤਾਂ ਨਹੀਂ। ਸ਼ੱਕੀ ਵਿਅਕਤੀਆਂ ਅਤੇ ਸ਼ੱਕੀ ਵਾਹਨਾਂ ਦੇ ਉੱਪਰ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਦੀ ਜਿਹੜੀ ਹੈ ਜਾਂਚ ਵੱਡੇ ਪੱਧਰ ਤੇ ਕੀਤੀ ਗਈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਤਸਕਰੀ ਜਾਂ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸੇ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਪੁਲਿਸ ਹਰ ਪਲ ਜਾਗਰੂਕ ਹੈ ਅਤੇ ਅਜਿਹੀਆਂ ਮੁਹਿੰਮਾਂ ਨੂੰ ਭਵਿੱਖ ਦੇ ਵਿੱਚ ਲਗਾਤਾਰ ਚਲਾਏਗੀ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪੂਰੀ ਜਿਹੜੀ ਚੈੱਕ ਤਹਿਕੀਕਾਤ ਉਹ ਕੀਤੀ ਜਾ ਰਹੀ ਹੈ। ਲਗਾਤਾਰ ਰਾਤ ਇਹ ਆਪਰੇਸ਼ਨ ਚਲਾਇਆ ਗਿਆ। ਪੰਜਾਬ ਪੁਲਿਸ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰਾਤ ਭਰ ਜਿਹੜੀ ਨਾਈਟ ਡੋਮੀਨੇਸ਼ਨ ਮੁਹਿੰਮ ਹੈ ਉਹ ਚਲਾਈ ਗਈ। ਨਸ਼ਾ ਅਤੇ ਅਪਰਾਧਿਕ ਗਤੀਵਿਧੀਆਂ ਦੇ ਖਿਲਾਫ ਇਹ ਜਿਹੜੀ ਮੁਹਿੰਮ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਜਿਹੜੀ ਮੁਹਿੰਮ ਹੈ ਉਹ ਰਾਤ ਮੁਕਤਸਰ ਸਾਹਿਬ ਦੇ ਵਿੱਚ ਚਲਾਈ ਗਈ। ਇਸ ਮੌਕੇ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ, ਆਓ ਤੁਸੀਂ ਵੀ ਸੁਣੋ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਰਾਤ ਦੀ ਜਿਹੜੀ ਅੱਜ ਸਪੈਸ਼ਲ ਨਾਈਟ ਡੋਮੀਨੇਸ਼ਨ ਕੀਤੀ ਜਾ ਰਹੀ ਹੈ ਜੀ। ਵੈਸੇ ਤਾਂ ਇਹ ਸਾਡਾ ਰੈਗੂਲਰ ਕੋਰਸ ਹੈ, ਜੋ ਵੀ ਰਾਤ ਦੇ ਸਮੇਂ ਅਣਸੁਖਾਵੇਂ, ਅਨਵਾਂਟਡ ਜਿਹੜੇ ਐਲੀਮੈਂਟਸ ਹੈਗੇ ਸੁਸਾਇਟੀ ਦੇ, ਜਿਹੜੇ ਘੁੰਮ ਰਹੇ ਹੈ, ਕ੍ਰਾਈਮ ਨੂੰ ਕਰਨ ਦੇ ਤਾਕ ਦੇ ਵਿੱਚ ਘੁੰਮ ਰਹੇ ਹੁੰਦੇ ਆ, ਸੋ ਸਪੈਸ਼ਲ ਇਸ ਤਰ੍ਹਾਂ ਦੀ ਚੈਕਿੰਗਸ ਦੁਆਰਾ ਅਸੀਂ ਇਹਨਾਂ ਨੂੰ ਅਕਸਰ ਹੀ ਨੈਬ ਕਰਨ ਲਈ ਇਹ ਚੈਕਿੰਗਸ ਕਰਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਸਪੈਸ਼ਲ ਜਿਹੜੀ ਨਾਈਟ ਚੈਕਿੰਗ ਕਰ ਰਹੇ ਹਾਂ ਤੇ ਉਹਦੇ ਦੌਰਾਨ ਤੁਸੀਂ ਦੇਖ ਰਹੇ ਹੋਵੋਗੇ ਕਿ ਪੁਲਿਸ ਪਾਰਟੀ ਚੈਕਿੰਗਸ ਵੀ ਕਰ ਰਹੀ ਹੈ, ਵਹੀਕਲਸ ਦੀ ਚੈਕਿੰਗ ਹੋ ਰਹੀ ਹੈ, ਜਿਹੜੇ ਕੋਈ ਸ਼ੱਕੀ ਹੈ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਸੋ ਉਸੇ ਅਕੋਰਡਿੰਗਲੀ ਜੋ ਵੀ ਬਣਦਾ ਐਪਰੋਪ੍ਰੀਏਟ ਲੀਗਲ ਐਕਸ਼ਨ ਉਹਨਾਂ ਤੇ ਕੀਤਾ ਜਾ ਰਿਹਾ। ਸੋ ਮੈਂ ਮੁਕਤਸਰ ਵਾਸੀਆਂ ਨੂੰ ਇਸ ਮੈਸੇਜ ਦੇ ਰਾਹੀਂ ਇਹ ਵੀ ਸੁਨੇਹਾ ਲਾਉਣਾ ਚਾਹੁੰਦਾ ਕਿ ਉਹ ਬਿਲਕੁਲ ਨਿਸ਼ਚਿੰਤ ਰਹਿਣ। ਜੋ ਮੁਕਤਸਰ ਪੁਲਿਸ ਹੈ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਰਹਿਨੁਮਾਈ ਹੇਠ ਵਰਕ ਕਰ ਰਹੀ ਹੈ ਤੇ ਦਿਨ ਰਾਤ ਤੁਹਾਡੀ ਸੁਰੱਖਿਆ ਲਈ ਕੰਮ ਕਰ ਰਹੀ ਹੈ। ਮੁਕਤਸਰ ਵਾਸੀਆਂ ਦੀ ਸੇਫਟੀ ਲਈ ਲਗਾਤਾਰ ਜਿਹੜੀ ਹੈ ਮੁਕਤਸਰ ਪੁਲਿਸ ਕੰਮ ਕਰ ਰਹੀ ਹੈ।